ਇੱਕ ਟਰਾਲੀ ਬਣਾਉਣ ਲੱਗਿਆਂ ਕਿਸਾਨ ਕਿੰਨੇ ਆਪਣੇ ਅਰਮਾਨ ਮਾਰ ਕੇ ਪੈਸੇ ਇਕੱਠੇ ਕਰਕੇ ਉਹ ਟਰਾਲੀ ਬਣਾਉਂਦਾ, ਦੋ ਢਾਈ ਲੱਖ ਲੱਗਦੇ, ਤਿੰਨ ਲੱਖ ਲੱਗਦੇ, ਉਹ ਟਰਾਲੀ ਚੋਰੀ ਕਰੀ ਜਾਂਦੇ ਆ। ਜਦੋਂ ਉਦੋਂ ਗੋਲੀ ਚੱਲੀ ਸੀ, ਸ਼ੁਭਕਰਨ ਸ਼ਹੀਦ ਕੀਤਾ ਸੀ, ਇੱਧਰੋਂ ਇਹ ਮਾਰਦੇ ਸਾਨੂੰ ਮਾਰ ਦਿੰਦੇ। ਵੀਡੀਓ ਬਣਾ ਕੇ ਲਿਜਾ ਰਹੇ ਨੇ, ਅਰਦਾਸ ਕਰਕੇ ਗਏ ਨੇ, ਅਦਬ ਨਾਲ ਲੈ ਕੇ ਗਏ ਨੇ। ਪਾਲਕੀ ਸਾਹਿਬ ਜਿਹੜੀ ਪਾਲਕੀ ਸਾਹਿਬ ਵਾਲੀ ਵੈਨ ਹੈ ਉਹ ਲੈ ਕੇ ਉੱਥੇ ਲੈ ਕੇ ਗਏ ਨੇ, ਉੱਥੇ ਵੀ ਅਰਦਾਸ ਕੀਤੀ ਹੈ। ਲੇਕਿਨ ਜਦੋਂ ਚੜ੍ਹ ਕੇ ਆਏ ਨੇ ਜਾਂ ਜਦੋਂ ਉਹਨਾਂ ਨੂੰ ਉਠਾਇਆ, ਉਹ ਵੀਡੀਓ ਤਾਂ ਨਹੀਂ ਬਣਾਈ ਨਾ। ਉਹ ਵੀਡੀਓ ਸਾਡੇ ਕਿਸੇ ਕਿਸਾਨ ਨੇ ਬਣਾਈ ਸੀ, ਤੋਂ ਮੋਬਾਈਲ ਖੋਹ ਲਿਆ, ਉਹ ਮੋਬਾਈਲ ਵੀ ਪਤਾ ਨਹੀਂ ਕਿੱਥੇ ਹੈ। ਆਜ਼ਾਦੀ ਤੋਂ ਪਹਿਲਾਂ ਪਝੱਤਰ ਛਿਹੱਤਰ ਸਾਲਾਂ ਤੋਂ ਅਸੀਂ ਮਰੇ ਜਾ ਰਹੇ ਹਾਂ, ਅਸੀਂ ਰੋਜ਼ ਖੁਦਕੁਸ਼ੀਆਂ ਕਰਦੇ ਹਾਂ ਭਾਅ ਨਾ ਫਸਲਾਂ ਦੇ ਮਿਲਣ ਕਰਕੇ, ਉਹਦਾ ਜ਼ਿੰਮੇਵਾਰ ਕੌਣ ਹੈ?
ਕਿਸਾਨ ਰਲੇ ਹੋਏ ਸੀ ਨਾਲ, ਇਹ ਧਰਨਾ ਇਸ ਕਰਕੇ ਚੱਕਿਆ ਗਿਆ। ਅੱਜ ਸਾਡੇ ਨਾਲ ਲਖਵਿੰਦਰ ਸਿੰਘ ਔਲਖ ਨੇ, ਕਿਸਾਨ ਅੰਦੋਲਨ ਦੇ ਵਿੱਚ ਕਾਫੀ ਵੱਡਾ ਯੋਗਦਾਨ ਰਿਹਾ। ਜਿਸ ਤਰੀਕੇ ਦੇ ਨਾਲ ਹੁਣ khanauri border ਅਤੇ shambu border ਤੇ ਜੋ ਵੀ ਹੋਇਆ, ਇਹ ਸਾਰੇ ਭਲੀ ਭਾਂਤ ਜਾਣਦੇ ਨੇ। ਸੋ ਉਸੇ ਤੇ ਹੀ ਅੱਜ ਉਹਨਾਂ ਨੇ ਕਾਨਫਰੰਸ ਰੱਖੀ ਸੀ। ਸੋ ਤਮਾਮ ਗੱਲਾਂ ਬਾਤਾਂ ਰਹਿਣਗੀਆਂ ਕਿ ਕਿਸ ਸਿਲਸਿਲੇ ਦੇ ਵਿੱਚ ਅੱਜ ਚੰਡੀਗੜ੍ਹ ਦੇ ਵਿੱਚ ਕਾਨਫਰੰਸ ਰੱਖੀ ਗਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਧੰਨਵਾਦ ਸਾਡੇ ਚੈਨਲ ਸੈਵਨ ਦਾ। ਅੱਜ ਜੋ ਉੱਨੀ ਤਰੀਕ ਨੂੰ ਉਹ ਕਾਲਾ ਦਿਨ ਜਿਹੜਾ ਕਿਸਾਨ ਕਦੇ ਨਹੀਂ ਭੁੱਲ ਸਕਦਾ, ਉਸ ਕਾਲੇ ਦਿਨ 'ਚ ਇੱਕ ਹੋਰ ਵੱਡੀ ਘਟਨਾ ਹੋਈ। ਸਾਡੇ ਚੱਲ ਰਹੇ ਜਪਜੀ ਸਾਹਿਬ ਦੇ ਅਖੰਡ ਜਾਪ ਵੀ ਖੰਡਿਤ ਕੀਤੇ ਗਏ ਆ ਪੰਜਾਬ ਸਰਕਾਰ ਵੱਲੋਂ, ਪੰਜਾਬ ਸਰਕਾਰ ਦੇ ਹੁਕਮਾਂ ਤੇ ਪੁਲਿਸ ਵੱਲੋਂ। ਤੇ ਉਸ ਬਾਬਤ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਛੱਬੀ ਨਵੰਬਰ ਨੂੰ ਮਰਨ ਵਰਤ 'ਤੇ ਬੈਠੇ ਸੀ। ਛੱਬੀ ਨਵੰਬਰ ਤੋਂ ਹੀ ਖਨੌਰੀ ਮੋਰਚੇ 'ਤੇ, ਜਿੱਥੇ ਇੱਕ ਅਸੀਂ ਚਾਰ ਸੌ ਇੱਕ ਦਿਨ ਮੋਰਚਾ ਚੱਲਿਆ, ਜਿੱਥੇ ਕਿ ਅਸੀਂ ਘਰ ਬਣਾਏ ਹੋਏ ਸੀ, ਇੱਕ ਪਿੰਡ ਵਸਿਆ ਹੋਇਆ ਸੀ, ਉੱਥੇ ਇੱਕ ਸਾਈਡ 'ਤੇ ਸੜਕ ਤੋਂ ਦਸ ਫੁੱਟ ਹਟ ਕੇ ਇੱਕ ਸ਼ੈੱਡ ਬਣਾ ਕੇ ਵਧੀਆ, ਉਸ ਦੇ ਵਿੱਚ ਇੱਕ ਟਰਾਲੀ ਜਿਹੜੀ ਪਾਲਕੀ ਰੂਪ 'ਚ ਬਣਾ ਕੇ ਵਧੀਆ ਸਜਾ ਕੇ ਚੰਦੋਆ ਸਾਹਿਬ ਲਗਾ ਕੇ ਉੱਥੇ ਜਿਹੜੀ ਵੱਡੇ ਸਾਈਜ਼ 'ਚ ਜਪਜੀ ਸਾਹਿਬ ਦੀ ਪੋਥੀ ਸਾਹਿਬ ਰੱਖੀ ਹੋਈ ਸੀ ਜੀ, ਅਖੰਡ ਜਾਪ ਚੱਲ ਰਹੇ ਸੀ। ਉਹ ਅਠਤਾਲੀ ਘੰਟਿਆਂ ਵਿੱਚ ਭੋਗ ਪਾਏ ਜਾਂਦੇ ਸੀ। ਜਿਵੇਂ ਅੱਜ ਪਾਠ ਰੱਖਿਆ, ਕੱਲ੍ਹ ਨੂੰ ਮੱਧ ਦਾ ਭੋਗ, ਅਗਲੇ ਦਿਨ ਭੋਗ ਪਾ ਕੇ ਦੇਗ ਵਰਤਾ ਕੇ ਫਿਰ ਨਵਾਂ ਪਾਠ ਰੱਖਿਆ ਜਾਂਦਾ। ਛਪੰਜਾ ਜਿਹੜੇ ਨੰਬਰ ਪਾਠ ਹੋ ਚੁੱਕੇ ਸੀ, ਸਤਵੰਜਵਾਂ ਪਾਠ ਹੈ ਜਿਹੜਾ ਅਠਾਰਾਂ ਮਾਰਚ ਨੂੰ ਸਵੇਰੇ ਆਰੰਭ ਕੀਤਾ ਗਿਆ। ਉੱਨੀ ਨੂੰ ਸਵੇਰੇ ਮੱਧ ਦਾ ਭੋਗ ਪਾਇਆ ਤੇ ਉੱਨੀ ਨੂੰ ਜਿਹੜਾ ਕਾਲਾ ਦਿਵਸ ਜਿਹੜਾ ਸਾਨੂੰ ਗ੍ਰਿਫਤਾਰ ਕਰਕੇ ਮੋਰਚਿਆਂ 'ਤੇ ਹਮਲੇ ਕੀਤੇ ਗਏ। ਉੱਨੀ ਨੂੰ ਰਾਤ ਨੂੰ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਇਹ ਮਾਤਾ ਦਲਜੀਤ ਕੌਰ ਜੀ ਨੇ ਹਰਿਆਣੇ ਤੋਂ, ਹਿਸਾਰ ਜ਼ਿਲ੍ਹੇ ਤੋਂ, ਨਾਰਨੌਲ ਤਹਿਸੀਲ ਤੇ ਪਿੰਡ ਮੋਠ ਤੋਂ ਇਹ ਡਿਊਟੀ ਦੇ ਰਹੇ ਸੀ। ਇਹਨਾਂ ਦੀ ਰੋਲ ਸੀ ਅੱਠ ਤੋਂ ਦਸ ਵਜੇ ਤੱਕ ਦੋ ਘੰਟਿਆਂ ਦੀ। ਇਹ ਜਿਹੜਾ ਕਿਉਂਕਿ ਲੰਮੇ ਸਮੇਂ ਤੋਂ ਇਹ ਵੀ ਮੋਰਚੇ ਦੇ ਵਿੱਚ ਸੀ, ਬਾਣੀ ਦਾ ਜਾਪ ਕਰਦੇ ਸੀ ਤੇ ਇਹ ਆਪਣੇ ਉਸ ਦੌਰਾਨ ਜਿਹੜੇ ਪਾਠ ਕਰ ਰਹੇ ਸੀ, ਪਾਠ ਕਰਦੇ ਦੌਰਾਨ ਜਦੋਂ ਉਹਨਾਂ ਨੇ ਦੇਖਿਆ ਜਿਹੜਾ ਵਾਕਿਆ ਹੋਇਆ ਉੱਥੇ, ਮੈਂ ਕਹੂੰਗਾ ਉਹਦੀ ਜ਼ਬਾਨੀ ਜਿਹੜੀ ਹੈ ਮਾਤਾ ਜੀ ਆਪ ਦੱਸਣ ਵੀ ਉੱਥੇ ਮਾਤਾ ਦਲਜੀਤ ਕੌਰ ਜੀ ਉੱਥੇ ਤਾਬਿਆਂ 'ਤੇ ਬੈਠੇ ਹੋਏ ਸੀ, ਵੀ ਉਦੋਂ ਉਹਨਾਂ ਨਾਲ ਕੀ ਭਾਣਾ ਵਰਤਿਆ, ਕੀ ਕਿਵੇਂ ਹੋਇਆ, ਉਹ ਜਨਤਾ ਤੱਕ ਜਿਹੜੀ ਆਵਾਜ਼ ਆਪ ਲੈ ਕੇ ਜਾਣ।
ਮਾਤਾ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਉਸ ਸਮੇਂ ਕਿੱਦਾਂ ਦੀ ਘਟਨਾ ਵਾਪਰੀ ਸੀ, ਕੀ ਹੋਇਆ ਸੀ ਉਸ ਸਮੇਂ, ਮਾਹੌਲ ਬਣਿਆ ਹੋਇਆ ਸੀ?
ਹਾਂਜੀ, ਇਹ ਬਾਣੀ ਤੇ ਬਹੁਤ ਜ਼ਿਆਦਾ ਸਾਨੂੰ ਆਸਥਾ ਵਿਸ਼ਵਾਸ ਹੈ। ਹੈਂ ਬਾਣੀ ਸਾਡਾ ਗੁਰੂ ਹੈ, ਗੁਰੂ ਬਾਣੀ ਹੈ।
ਬਾਣੀ ਗੁਰੂ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਬਹੁਤ ਜ਼ਿਆਦਾ ਸਤਿਕਾਰ ਹੈ ਸਾਡੇ ਮਨ ਵਿੱਚ ਬਾਣੀ ਦਾ, ਅਤੇ ਉਸ ਬਾਣੀ ਦੇ ਜ ਅਖੰਡ ਜਾਪ ਚੱਲ ਰਹੇ ਸੀ ਸੇ ਜਪਜੀ ਸਾਹਿਬ ਜੀ ਦੇ। ਉਹ ਅਤੇ ਉਹ ਬਕਾਇਦਾ ਮਰਿਆਦਾ ਨਾਲ ਰੱਖੇ ਗਏ ਸੀ, ਉੱਪਰ ਚੰਦੋਆ ਸਾਹਿਬ ਲਗਾਇਆ ਗਿਆ ਸੀ, ਅਖੰਡ ਜੋਤ ਵੀ ਜਲ ਰਹੀ ਸੀ। ਅਤੇ ਉਹਨਾਂ ਨੇ ਆ ਕੇ ਇੱਕਦਮ ਆ ਕੇ ਮੈਂ ਅੱਠ ਤੋਂ ਦਸ ਤੱਕ ਮੈਂ ਉਹ ਜਾਪ ਕਰਨਾ ਸੀ, ਅੱਠ ਤੋਂ ਦਸ, ਫਿਰ ਦੋ ਦੋ ਘੰਟੇ ਬਾਅਦ ਡਿਊਟੀ ਬਦਲ ਜਾਂਦੀ ਸੀ। ਅਤੇ ਬੈਠੀ ਸੀ, ਸਾਢੇ ਅੱਠ ਦੇ ਲਗਭਗ ਟਾਈਮ ਸੀ ਉਦੋਂ ਮੈਨੂੰ ਆ ਕੇ ਕਿਹਾ ਗਿਆ, ਚਲੋ ਉੱਠੋ ਉੱਠੋ ਵੀ ਜਾ ਵੀ ਜਾਣਾ ਹੈ ਅਤੇ ਤੁਸੀਂ ਇੱਥੋਂ ਉੱਠੋ। ਫਿਰ ਮੈਂ ਉੱਠ ਕੇ ਫਿਰ ਮੈਂ ਉਹਨਾਂ ਨੇ ਜਦੋਂ ਬਾਰ ਬਾਰ ਕਿਹਾ, ਫਿਰ ਮੈਂ ਉੱਠ ਗਈ। ਫਿਰ ਮੈਂ ਆ ਕੇ ਉੱਥੇ ਇੱਕ ਪੁਲਿਸਮੈਨ ਸੀ, ਆਫੀਸਰ ਸੀ ਕੋਈ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਸਰ ਇੱਥੇ ਤਾਂ ਅਖੰਡ ਜਾਪ ਚੱਲ ਰਹੇ ਨੇ, ਗੁਰਬਾਣੀ ਦੇ ਜਾਪ ਚੱਲ ਰਹੇ ਨੇ ਗੁਰਬਾਣੀ ਦੇ, ਅਤੇ ਤੁਸੀਂ ਅਖੰਡ ਨੇ ਅਤੇ ਇਹਦਾ ਕਿਵੇਂ ਕੀ ਖੰਡਿਤ ਕਿਵੇਂ ਕਰੋਗੇ? ਐਂ ਕਹਿੰਦੇ ਨੇ ਨਹੀਂ, ਮੈਂ ਵੀ ਸਿੱਖ ਹਾਂ, ਮੈਨੂੰ ਮਰਿਆਦਾ ਦਾ ਪਤਾ ਹੈ ਅਤੇ ਬਾਣੀ ਦਾ ਕਹਿ ਰਹੇ ਸੀ ਨਾ ਬਾਰ ਬਾਰ ਚੱਲੋ ਚੱਲੋ ਚੱਲੋ। ਮੈਂ ਕਿਹਾ ਨਹੀਂ ਜਾਣਾ, ਇੱਥੇ ਸਾਡਾ ਗ੍ਰੰਥ ਸਾਹਿਬ ਇੱਥੇ ਨੇ, ਅਸੀਂ ਤਾਂ ਇਹਦੇ ਨਾਲ ਹੀ ਜੀਵਾਂਗੇ ਮਰਾਂਗੇ, ਸਾਡੀ ਜੀਵਨ ਮੌ ਮੌਤ ਇਹਦੇ ਨਾਲ। ਇਸ 'ਤੇ ਅਸੀਂ ਸਾਣੀ ਅਤੇ ਬਾਣੀ 'ਤੇ ਸਾਨੂੰ ਪੂਰਾ ਸ਼ਰਧਾ ਹੈ, ਸਾਨੂੰ ਅਸੀਂ ਵਿਸ਼ਵਾਸ ਆਸਥਾ ਨਾਲ ਬੈਠੇ ਹਾਂ ਬਾਣੀ ਤੋਂ, ਅਤੇ ਅਸੀਂ ਨਹੀਂ ਜਾਣਾ। ਕਹਿੰਦੇ ਨੇ ਬਾਣੀ ਵੀ ਸਾਨੂੰ, ਮੈਂ ਸਿੱਖ ਹਾਂ, ਮੈਨੂੰ ਵੀ ਪਤਾ ਹੈ ਮਰਿਆਦਾ ਦਾ, ਅਤੇ ਗ੍ਰੰਥ ਸਾਹਿਬ ਨੂੰ ਵੀ ਸਤਿਕਾਰ ਨਾਲ ਲੈ ਜਾਂਗੇ, ਅਤੇ ਤੁਸੀਂ ਵੀ ਚੱਲੋ, ਤੁਸੀਂ ਚੱਲੋ।
ਵੈਸੇ ਉਹ ਵੀਡੀਓ ਵੀ ਕਾਫੀ ਦੇਖੀ ਸੀ ਆਪਾਂ, ਵਾਇਰਲ ਹੋਈ ਸੀ, ਬੜੇ ਸਤਿਕਾਰ ਦੇ ਨਾਲ ਲੈ ਕੇ ਆ ਰਹੇ ਨੇ ਪੁਲਿਸ ਵਾਲੇ ਮੁਲਾਜ਼ਮ, ਵਧੀਆ ਸਤਿਕਾਰ ਦੇ ਨਾਲ guru granth sahib ਜੀ ਨੂੰ ਲੈ ਕੇ ਆ ਰਹੇ ਆ। ਤੁਹਾਨੂੰ ਕਿੱਥੇ ਲੱਗਿਆ ਉੱਥੇ ਕੁਝ?
ਮਤਲਬ ਉਹ ਲਿਆ ਰਹੇ ਨੇ ਉਦੋਂ ਤਾਂ ਸਤਿਕਾਰ ਨਾਲ ਲਿਆ ਰਹੇ ਨੇ, ਲੇਕਿਨ ਉਹਦੇ ਵਿੱਚ ਸਤਿਕਾਰ ਵਿੱਚ ਉਹਦੇ ਦਾਰੂ ਦੂਰੂ ਪੀਤੇ ਹੋਏ, ਡਰਿੰਕ ਕੀਤੇ ਹੋਏ ਸਭ ਬਹੁਤ ਸਾਰੇ ਲੋਕ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇੱਥੇ ਤਾਂ ਵਿੱਚੇ ਸ਼ਰਾਬੀ ਨੇ, ਵਿੱਚੇ ਚ ਨਹੀਂ ਪੀਤੇ ਪੀਤੇ ਹੋਏ ਵਿੱਚੇ ਨੇ, ਬਗੈਰ ਪੀਤੇ, ਅਤੇ ਕਿਸੇ ਗ੍ਰੰਥ ਸਾਹਿਬ ਨੂੰ ਕੌਣ ਚੁੱਕੇਗਾ? ਕਹਿੰਦੇ ਨੇ ਅਸੀਂ ਪੂਰੀ ਅਰਦਾਸ ਨਾਲ ਜਾਂ ਪੂਰੀ ਅਰਦਾਸ ਕਰਕੇ ਮਰਿਆਦਾ ਨਾਲ ਲੈ ਕੇ ਜਾਵਾਂਗੇ। ਫਿਰ ਮੈਨੂੰ ਤਾਂ ਬਾ ਭੇਜ ਦਿੱਤਾ ਜਿੱਥੇ ਬੀਬੀਆਂ ਨੇ, ਤੁਸੀਂ ਉੱਥੇ ਜਾਓ। ਫਿਰ ਅਰਦਾਸ ਦੇ ਵਿੱਚ ਮੈਂ ਸ਼ਾਮਿਲ ਨਹੀਂ ਸੀ ਉਸ ਟਾਈਮ। ਤਾਂ ਵੀ ਅਸੀਂ ਇਹ ਮੰਨਦੇ ਹਾਂ ਵੀ ਪੋਥੀ ਸਾਹਿਬ ਨੂੰ ਸਨਮਾਨ ਆਦਰ ਮਾਨ ਨਾਲ ਲੈ ਕੇ ਗਏ ਨੇ, ਲੇਕਿਨ ਸਵਾਲ ਇਹ ਕਿ ਬਾਣੀ ਤਾਂ ਖੰਡਿਤ ਹੋ ਗਈ ਨਾ, ਜਿਹੜਾ ਅਖੰਡ ਜਾਪ ਸੀ ਉਹ ਤਾਂ ਖੰਡਿਤ ਹੋਇਆ ਹੈ ਨਾ, ਕਿਉਂਕਿ ਉਹਨੂੰ ਗੜਿਆਂ ਦੀ ਮਾਰ ਵੀ ਨਹੀਂ ਰੋਕ ਸਕੀ, ਮੀਂਹ ਦੀਆਂ ਬੁਛਾਰਾਂ ਨਹੀਂ ਰੋਕ ਸਕੀਆਂ, ਝੱਖੜ ਤੂਫਾਨ ਹਨੇਰੀ ਨਹੀਂ ਰੋਕ ਸਕੀ, ਜਗਦੀ ਜੋਤ ਨੂੰ ਬੁਝਾ ਨਹੀਂ ਸਕੀ, ਅਤੇ ਉਹਨਾਂ ਨੇ ਪਲ ਵਿੱਚ ਆ ਕੇ ਧੱਕੇ ਨਾਲ ਸਭ ਕੁਛ ਕਰ ਦਿੱਤਾ, ਸਭ ਕੁਛ ਤਹਿਸ ਨਹਿਸ ਉਖੇੜ ਕੇ ਪਰਾਂ ਸੁੱਟ ਦਿੱਤਾ।
ਫਿਰ ਹੁਣ ਤੁਹਾਡੀ ਅਗ- ਅਗਲੀ ਕਾਰਵਾਈ ਕੀ ਹੈ? ਕਿ ਤੁਸੀਂ ਕੀ ਕੀਤਾ ਅਗਲੇ? ਯਾਨੀ
ਅਤੇ ਇਹ ਕਿਉਂ ਕੀਤਾ ਵੀ ਇੱਕ ਅਸੀਂ ਕਿਹਾ ਸੀ ਵੀ ਕੱਲ੍ਹ ਨੂੰ ਸਵੇਰ ਸਵੇਰ ਨੇ ਨੌ, ਵੀ ਹੁਣ ਲਗਭਗ ਨੌ ਦਾ ਟਾਈਮ ਹੋ ਗਿਆ ਸੀ, ਨੌ ਦਾ ਟਾਈਮ ਲਗਭਗ ਹੋ ਚੁੱਕਿਆ ਸੀ ਅਤੇ ਕੁਛ ਘੰਟੇ ਹੀ ਰਹਿ ਗਏ ਸੀ ਨਾ, ਰਾ- ਰਾਤ ਹੀ ਬੀਤਣੀ ਸੀ। ਅਗਲੇ ਦਿਨ ਦੇਗ ਪ੍ਰਸ਼ਾਦ ਬਣਦਾ, ਭੋਗ ਪੈਂਦੇ ਅਤੇ ਪ੍ਰਸ਼ਾਦ ਵਰਤੀਂਦਾ, ਅਤੇ ਸੰਗਤ ਦੀ ਸਹਿਮਤੀ ਨਾਲ, ਸੇਵਾਦਾਰ ਦੀ ਸਹਿਮਤੀ ਨਾਲ ਜੋ ਵੀ ਕਰਦੇ ਕਰਦੇ। ਪਰ ਇਹ ਤਾਂ ਧੱਕਾ ਹੋਇਆ ਨਾ ਵੀ ਜਿਹੜਾ ਅਖੰਡ ਜਾਪ ਨੂੰ ਖੰਡਿਤ ਕਰਕੇ ਅਤੇ ਧੱਕੇ ਨਾਲ ਪੋਥੀ ਸਾਹਿਬ ਨੂੰ ਲੈ ਜਾਣਾ, ਇਹ ਕੋਈ ਉਹ ਨਹੀਂ ਹੈਗਾ, ਗੁਨਾਹ ਨਹੀਂ ਹੈਗਾ, ਬਹੁਤ ਵੱਡਾ ਗੁਨਾਹ ਹੈ।
ਜੀ ਅੱਛਾ ਲਖਵਿੰਦਰ ਸਿੰਘ, ਜਿਸ ਤਰ੍ਹਾਂ ਗੱਲ ਕਰੀਏ ਆਪਾਂ, ਪਹਿਲਾਂ ਵੀ ਵੀਡੀਓ ਕਾਫੀ ਵਾਇਰਲ ਹੋਈਆਂ, ਜਿਸ ਤਰ੍ਹਾਂ ਕਹਿੰਦੇ ਨੇ ਕਿ guru granth sahib ਜੀ ਨੂੰ ਬਾਣੀ ਨੂੰ ਯਾਨੀ ਢਾਲ ਬਣਾਇਆ ਜਾਂਦਾ ਹੈ। ਜਿਸ ਤਰ੍ਹਾਂ ਪਹਿਲਾਂ ਵੀ ਕਾਫੀ ਵੀਡੀਓ ਵਾਇਰਲ ਹੋਈਆਂ, ਜਿਸ ਤਰੀਕੇ ਦੇ ਨਾਲ ਹੁਣ ਕਹਿੰਦੇ ਸੜਕਾਂ, ਕਹਿੰਦੇ ਕਿਸੇ ਕਾਨੂੰਨ ਦੇ ਵਿੱਚ ਹੈ ਨਹੀਂ ਸੀ ਕਿ ਜਿੱਦਾਂ ਸੜਕਾਂ ਰੋਕੀਆਂ ਜਾਣ।
ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ, ਸੜਕਾਂ ਹਰਿਆਣਾ ਸਰਕਾਰ ਨੇ ਰੋਕੀਆਂ। ਅੱਗੇ ਜਿਹੜੇ ਪੱਕੇ ਜਿਹੜੇ ਦੀਵਾਰਾਂ ਕਰਕੇ ਆਰ ਸੀ ਸੀ ਲੈਂਟਰ ਪਾ ਕੇ ਰੋਕੀਆਂ। ਅਸੀਂ ਸੜਕਾਂ ਤੇ ਅਸੀਂ ਤਾਂ ਦਿੱਲੀ ਜਾ ਰਹੇ ਸੀ। ਦੂਜੀ ਗੱਲ ਰਹੀ, ਉੱਥੇ ਜ਼ਿਆਦਾਤਰ ਗੁਰਸਿੱਖ ਸੀ। ਸਭ ਨੂੰ ਪਤਾ ਹੈ ਵੀ ਮਰਿਆਦਾ ਕੀ ਹੈ, ਕਿਵੇਂ ਗੁਰੂ ਸਾਹਿਬ ਦਾ, ਗੁਰਬਾਣੀ ਦਾ, ਸ਼ਬਦ ਗੁਰੂ ਦਾ ਅਦਬ ਸਤਿਕਾਰ ਕਿਵੇਂ ਕਰਨਾ। ਉੱਥੇ ਇੱਕ ਜਦੋਂ ਇੰਨੇ ਲੰਮੇ ਟਾਈਮ ਤੋਂ ਅੰਦੋਲਨ ਚੱਲ ਰਿਹਾ, ਇੱਕ ਘਰ ਵਸ ਗਏ ਸੀ, ਇੱਕ ਪਿੰਡ ਵਸ ਗਿਆ ਸੀ। ਉੱਥੇ ਸਾਰੀਆਂ ਸੁਵਿਧਾਵਾਂ, ਸਾਰੇ ਕੁਛ ਸੀ। ਪਿੰਡ ਪਿੰਡ ਟਵਾਂ ਇੱਕ ਪਿੰਡ ਵਸਿਆ ਹੋਇਆ ਸੀ ਅਤੇ ਇੱਕ ਦਸ ਫੁੱਟ ਹਟ ਕੇ ਸੜਕ ਤੋਂ ਇੱਕ ਵਧੀਆ ਸ਼ੈੱਡ ਬਣਾ ਕੇ, ਉਸ ਸ਼ੈੱਡ ਦੇ ਵਿੱਚ ਇੱਕ ਵਧੀਆ ਟਰਾਲੀ ਤਿਆਰ ਕਰਕੇ ਪਾਲਕੀ ਟਾਈਪ, ਉਸ ਦੇ ਵਿੱਚ ਜਿਹੜੇ ਜਪੁਜੀ ਸਾਹਿਬ ਦੀ ਜਿਹੜੀ ਪੋਥੀ ਸੀ ਉਹ ਰੱਖ ਕੇ ਉੱਥੋਂ ਅਖੰਡ ਜਾਪ ਚੱਲ ਰਹੀ ਸੀ। ਸਭ ਨੂੰ ਪਤਾ, ਸਾਰੇ ਜਾਣਦੇ ਮਰਿਆਦਾ ਕੀ ਹੈ। ਉਹ ਕੋਈ ਢਾਲ ਨਹੀਂ ਬਣਾਇਆ ਗਿਆ ਸੀ। ਢਾਲ ਤੇ ਤਾਂ ਬਣਾਇਆ ਜਾਂਦਾ ਜੇ ਅਸੀਂ guru granth sahib ਨੂੰ ਨਾਲ ਲੈ ਕੇ ਪਹਿਲੋਂ ਗਏ, ਬਾਅਦ 'ਚ ਗਏ। ਅਸੀਂ ਪਹਿਲੋਂ ਉੱਥੇ ਰੁਕੇ ਹਾਂ, ਪਹਿਲੋਂ ਪਿੰਡ ਵਸਿਆ, ਘਰ ਬਣੇ ਆ, ਉਸ ਤੋਂ ਬਾਅਦ ਗੁਰੂ ਸਾਹਿਬ ਦੀ ਪ੍ਰਕਾਸ਼ ਕੀਤਾ ਜਾਂਦਾ। ਔਰ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਬੜੇ ਅਦਬ ਸਤਿਕਾਰ ਨਾਲ ਕੀਤਾ ਜਾਂਦਾ। ਬਹੁਤ ਸਾਰੇ ਅੰਮ੍ਰਿਤਧਾਰੀ ਸਿੱਖ ਸੀ ਜਿਹੜੇ ਸੇਵਾ ਕਰਦੇ ਸੀ। ਇਸ ਕਰਕੇ ਉਹ ਚੀਜ਼ ਇਸ 'ਚ ਨਹੀਂ ਹੈ, ਇਹ ਅਲੱਗ ਤਰ੍ਹਾਂ ਦੀ ਚੀਜ਼ ਹੈ। ਜਦੋਂ ਇੱਕ ਸਾਲ ਤੋਂ ਜ਼ਿਆਦਾ ਤੇਰ੍ਹਾਂ ਮਹੀਨੇ ਅੱਠ ਨੌ ਦਿਨ ਹੋ ਗਏ ਹੁਣ, ਚਾਰ ਸੌ ਇੱਕ ਦਿਨ ਹੋ ਗਏ ਹੁਣ, ਉਦੋਂ ਉਹ ਪਿੰਡ ਹੀ ਹੋ ਜਾਂਦਾ, ਉਹ ਇੱਕ ਜਗ੍ਹਾ ਬਣ ਜਾਂਦੀ ਹੈ। ਇਹ ਨਹੀਂ ਵੀ ਅਸੀਂ ਅੱਜ ਲੈ ਕੇ ਗਏ ਹਾਂ ਤਾਂ ਨਾਲ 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 ਪਾਲਕੀ ਸਾਹਿਬ ਨੂੰ ਲੈ ਕੇ ਜਾ ਰਹੇ ਹਾਂ ਢਾਲ ਬਣਾ ਕੇ, ਨਹੀਂ, ਉਹ ਸਾਡੀ ਢਾਲ ਹੈਗੀ ਆ, ਉਸ ਦੀ ਛਤਰ ਛਾਇਆ ਨਾਲ ਅਸੀਂ ਰਹਿੰਦੇ ਹਾਂ। ਲੇਕਿਨ ਇਹ ਨਹੀਂ ਹੈ ਵੀ ਉਹਨੂੰ ਮੁਸੀਬਤ ਦੇ ਵਿੱਚ ਅਸੀਂ ਅੱਗੇ ਕਰ ਦਾਂਗੇ, ਉਹ ਨਹੀਂ, ਉਹ ਨਹੀਂ। ਅਸੀਂ ਸਿੱਖ ਹਾਂ, ਗੁਰੂ ਦੇ ਸ਼ਬਦ ਗੁਰੂ ਨਾਲ ਜੁੜੇ ਹੋਏ ਲੋਕ ਹਾਂ। ਇਸ ਕਰਕੇ ਉਹ ਗੱਲ ਬਿਲਕੁਲ ਨਹੀਂ ਹੈ। ਗੱਲ ਇਹ ਹੈ ਵੀ ਜਿਹੜਾ ਮੁੱਖ ਮੰਤਰੀ, ਜਿਹੜਾ ਝੂਠਾ ਇਨਕਲਾਬੀ, ਫਰੇਬੀ, ਧੋਖੇਬਾਜ਼, ਜਿਹਨੇ ਸ਼ਿਰਾ ਛੁਰਾ ਘੋਪਿਆ ਕਿਸਾਨਾਂ ਦੀ ਪਿੱਠ 'ਚ, ਉਹ ਜਦੋਂ ਸੱਤਾ 'ਚ ਆਉਂਦਾ, ਉਹ ਕਹਿੰਦਾ ਵੀ ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਮੈਂ ਇਨਸਾਫ ਦਿਵਾਊਂਗਾ, ਦੋਸ਼ੀਆਂ ਨੂੰ ਜੇਲ੍ਹਾਂ 'ਚ ਡੱਕੂੰਗਾ ਅਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਸਜ਼ਾਵਾਂ ਦਿਵਾਊਂਗਾ। ਅਤੇ ਅੱਜ ਆਪ ਆਦੇਸ਼ ਦੇ ਰਿਹਾ ਬੇਅਦਬੀ ਕਰਨ ਦੇ, ਆਪ ਉਹਨਾਂ ਦੇ ਆਦੇਸ਼ਾਂ ਦੇ ਅੰਦਰ ਬੇਅਦਬੀ ਹੋ ਰਹੀ ਹੈ। ਠੀਕ ਹੈ, ਉਹਨਾਂ ਨੇ ਵੀਡੀਓ ਬਣਾ ਲਈ, ਵੀਡੀਓ ਬਣਾ ਕੇ ਲਿਜਾ ਰਹੇ ਨੇ, ਅਰਦਾਸ ਕਰਕੇ ਗਏ ਨੇ, ਅਦਬ ਨਾਲ ਲੈ ਕੇ ਗਏ ਨੇ। ਪਾਲਕੀ ਸਾਹਿਬ ਜਿਹੜੀ ਪਾਲਕੀ ਸਾਹਿਬ ਵਾਲੀ ਵੈਨ ਹੈ ਉਹ ਲੈ ਕੇ ਉੱਤੇ ਲੈ ਕੇ ਗਏ ਨੇ, ਉੱਥੇ ਵੀ ਅਰਦਾਸ ਕੀਤੀ ਹੈ। ਲੇਕਿਨ ਜਦੋਂ ਚੜ੍ਹ ਕੇ ਆਏ ਨੇ ਜਾਂ ਜਦੋਂ ਉਹਨਾਂ ਨੂੰ ਉਠਾਇਆ, ਉਹ ਵੀਡੀਓ ਤਾਂ ਨਹੀਂ ਬਣਾਈ ਨਾ। ਉਹ ਵੀਡੀਓ ਸਾਡੇ ਕਿਸੇ ਕਿਸਾਨ ਨੇ ਬਣਾਈ ਸੀ, ਉੱਤੋਂ ਮੋਬਾਈਲ ਖੋਹ ਲਿਆ, ਉਹ ਮੋਬਾਈਲ ਵੀ ਪਤਾ ਨਹੀਂ ਕਿੱਥੇ ਹੈ, ਡਿਲੀਟ ਕਰਤੀ। ਸੱਚ ਤੇ ਸਾਹਮਣੇ ਨਹੀਂ ਆਇਆ, ਜੋ ਉਹ ਦਿਖਾਉਣਾ ਚਾਹੁੰਦੇ ਉਹ ਦੇਖਿਆ ਜਾ ਰਿਹਾ, ਜਿਹੜਾ ਸੱਚ ਹੈ ਉਹ ਦਿਖਾਇਆ ਨਹੀਂ ਜਾ ਰਿਹਾ। ਲੇਕਿਨ ਸੱਚ ਇਹ ਹੈ, ਸਾਢੇ ਅੱਠ ਵਜੇ ਰਾਤ ਨੂੰ ਜਦੋਂ ਜਾਪ ਚੱਲ ਰਿਹਾ, ਤਾਬਿਆਂ 'ਤੇ ਬੈਠੇ ਆ, ਇਹਦਾ ਮਤਲਬ ਸਾਢੇ ਅੱਠ ਵਜੇ ਤੋਂ ਕੋਈ ਭੋਗ ਨਹੀਂ ਪੈਂਦੇ ਕਿਸੇ ਬਾਣੀ ਦੇ। ਇਹਦਾ ਮਤਲਬ ਅਖੰਡ ਜਾਪ ਚੱਲ ਰਿਹਾ ਸੀ ਅਤੇ ਅਖੰਡ ਜਾਪ ਚੱਲਦੇ ਹੋਏ ਨੂੰ ਜਿਹੜਾ ਵਿੱਚ ਰੋਕਿਆ, ਇਹ ਤਾਂ ਸਾਬਤ ਹੈ। ਇੱਕ ਅਖੰਡ ਜੋਤ ਵੀ ਚੱਲ ਰਹੀ ਸੀ, ਛੱਬੀ ਨਵੰਬਰ ਤੋਂ ਜੋਤ ਜਗਾਈ ਹੋਈ ਸੀ, ਜੋਤ ਵੀ ਚੱਲ ਰਹੀ ਸੀ, ਉਹ ਵੀ ਬੁਝਾਈ ਗਈ ਹੈ। ਅਤੇ ਬਹੁਤ ਵੱਡਾ ਜਿਹੜਾ ਹੈ ਉਹਨਾਂ ਨੇ ਬੇਅਦਬੀ ਕੀਤੀ ਹੈ, ਜਿਹੜਾ ਬਾਣੀ ਨੂੰ ਪ੍ਰਵਾਹ ਨੂੰ ਵਿੱਚ ਰੋਕ ਕੇ ਜਿਹੜਾ ਸੰਪੂਰਨ ਨਹੀਂ ਹੋਣ ਦਿੱਤਾ। ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਅਠਾਰਾਂ ਤਰੀਕ ਨੂੰ ਸਵੇਰੇ ਪ੍ਰਕਾਸ਼ ਹੋਇਆ, ਅਰਦਾਸ ਹੋਈ ਹੈ, ਪ੍ਰਸ਼ਾਦ ਦੇਗ ਵੰਡੀ ਗਈ ਹੈ, ਮੱਧ ਦਾ ਭੋਗ ਸਵੇਰੇ ਉੱਨੀ ਨੂੰ ਪਾਇਆ ਗਿਆ, ਸੰਪੂਰਨ ਭੋਗ ਸਵੇਰੇ ਪਾਉਣਾ ਸੀ। ਕੁਛ ਘੰਟਿਆਂ ਦੀ ਗੱਲ ਸੀ, ਕੁਛ ਘੰਟਿਆਂ ਵਾਸਤੇ ਵੀ ਕੀ ਕਿੱਡੀ ਕੁ ਵੱਡੀ ਗੱਲ ਸੀ ਅਗਰ ਇਹ ਜਿਹੜਾ ਉਹ ਨਾਲ ਪਹਿਰਾ ਦੇ ਕੇ ਸਗੋਂ ਨਾਲ ਆਪ ਕਰਵਾਉਂਦੇ, ਆਪ ਕਰਵਾ ਕੇ ਅਦਬ ਸਤਿਕਾਰ ਦੇ ਨਾਲ ਬਾਣੀ ਸੰਪੂਰਨ ਕਰਕੇ ਲੈ ਕੇ ਜਾਂਦੇ ਤੇ ਸਾਨੂੰ ਜਿਹੜਾ ਦੁੱਖ ਨਾ ਹੁੰਦਾ। ਜਿਹੜੇ ਅੱਜ ਮਾਤਾ ਭਾਵੁਕ ਹੁੰਦੀ ਆ, ਜਿਹੜੇ ਸਿੱਖ ਸੁਣਦੇ ਨੇ, ਕਿਸਾਨੀ ਸਾਡਾ ਕਰਮ ਹੈ, ਸਿੱਖੀ ਸਾਡਾ ਧਰਮ ਹੈ, ਤੇ ਸਾਨੂੰ ਦੋਨੋਂ ਬੰਨੇ ਮਾਰ ਕੀਤੀ। ਕਿਸਾਨੀ ਵੀ ਰਗੜਤੀ ਜਿਹੜੀ ਚਾਰ ਸੌ ਇੱਕ ਦਿਨਾਂ ਤੋਂ ਬੈਠੇ ਸੜਕਾਂ ਤੇ, ਉਹਨਾਂ ਦੀ ਮੀਟਿੰਗਾਂ ਦੇ ਨੇੜੇ ਜਿਹੜਾ ਮੰਗਾਂ ਦੇ ਨੇੜੇ ਲੱਗੀ ਹੋਈ ਸੀ ਗੱਲ, ਉਹਨਾਂ ਨੂੰ ਢਾਹ ਲਾ ਲਾਉਣ ਦੀ ਕੋਸ਼ਿਸ਼ ਕੀਤੀ ਤੇ ਧਰਮ ਦੀ ਵੀ ਆ ਜਿਹੜਾ ਹੈ ਉੱਥੇ ਵੀ ਨੁਕਸਾਨ ਪਹੁੰਚਾਇਆ।
ਪਰ ਲਖਵਿੰਦਰ ਸਿੰਘ ਜੀ, ਗੱਲ ਇਸ ਤਰ੍ਹਾਂ ਹੈ ਕਿ ਆਮ ਪਾਰਟੀ ਦੇ ਜਿਹੜੇ ਲੀਡਰ ਸੀ ਉਹਨਾਂ ਦੇ ਬਿਆਨ ਆਏ ਨੇ, ਕਹਿੰਦੇ ਕਿ ਦਿੱਲੀ ਦੇ ਵਿੱਚ ਅਸੀਂ ਕਿਸਾਨਾਂ ਦਾ ਬੜਾ ਸਾਥ ਦਿੱਤਾ ਤੇ ਹੁਣ ਵੀ ਕਹਿੰਦੇ, ਪਰ ਕਿਸਾਨਾਂ ਨੇ ਕਹਿੰਦੇ ਜਿਹੜਾ ਇਹਨਾਂ ਕਰਕੇ ਕਿਸਾਨਾਂ ਕਰਕੇ ਬੇਰੋਜ਼ਗਾਰੀ ਵੱਧ ਚੁੱਕੀ ਹੈ, ਨਸ਼ੇ ਵੱਧ ਗਏ ਨੇ, ਇਹ ਗੱਲ ਆਖੀ ਹੈ। ਕਹਿੰਦੇ ਕਿ ਰਸਤੇ ਬੰਦ ਹੋ ਗਏ ਹੈ, ਇੰਡਸਟਰੀ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਅਬ ਜਿਹੜੀ ਜੋ ਵੀ ਆਉਂਦਾ ਸੀ ਮਾਲ ਆਵਾਜਾਈ ਦਾ ਇੰਨਾ, ਜਿਹੜੀ ਸੜਕ ਦਿੱਲੀ ਨੂੰ ਅੰਮ੍ਰਿਤਸਰ ਨੂੰ ਲੱਗਦੀ ਹੈ ਕਿ ਇੰਨਾ ਸਮਾਨ ਉੱਧਰ ਆਧਰ ਹੁੰਦਾ ਸੀ, ਇਹ ਰੁਕ ਗਿਆ। ਕਿਸਾਨਾਂ ਕਰਕੇ ਕਹਿੰਦੇ ਸਾਰਾ ਕੁਝ ਹੋਇਆ, ਇਸ ਕਰਕੇ ਵੀ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਆਮ ਲੋਕ ਬੜੇ ਖੁਸ਼ ਨੇ ਇਸ ਚੀਜ਼ ਨੂੰ ਲੈ ਕੇ।
ਫਿਰ ਤੇ ਇਹ ਕਰਨਾ ਚਾਹੀਦਾ ਸੀ, ਜਦੋਂ ਉਦੋਂ ਗੋਲੀ ਚੱਲੀ ਸੀ, ਸ਼ੁਭਕਰਨ ਸ਼ਹੀਦ ਕੀਤਾ ਸੀ, ਇੱਧਰੋਂ ਇਹ ਮਾਰਦੇ ਸਾਨੂੰ ਮਾਰ ਦਿੰਦੇ, ਇਹ ਵੀ ਗੋਲੀਆਂ ਚਲਾ ਦਿੰਦੇ, ਉੱਧਰ ਕੇਂਦਰ ਸਰਕਾਰ ਨੇ ਚਾਹੀਏ ਦੋਨੋਂ ਗੋਲੀਆਂ ਮਾਰ ਕੇ ਉੱਥੇ ਮਾਰ ਦਿੰਦੇ ਕਿਸਾਨਾਂ ਨੂੰ, ਤੇਰਾਂ ਇੱਕੀ ਫਰਵਰੀ ਨੂੰ ਵੀ ਮਾਰ ਦਿੰਦੇ ਦੋ ਹਜ਼ਾਰ ਚੌਵੀ ਨੂੰ। ਕਿਉਂ ਇੰਨਾ ਚਿਰ ਬਿਠਾਇਆ? ਅਸੀਂ ਨਹੀਂ ਬੈਠੇ, ਇਹਨਾਂ ਨੇ ਬਿਠਾਇਆ, ਸੜਕਾਂ ਬੰਦ ਕਰਕੇ ਬਿਠਾਇਆ। ਕਿਸਾਨ ਕਦੇ ਸੜਕ ਨਹੀਂ ਰੋਕੀ, ਸੜਕ ਰੋਕੀ ਹਰਿਆਣਾ ਸਰਕਾਰ ਨੇ, ਸੜਕ ਰੋਕੀ ਇਹਨਾਂ ਸਰਕਾਰਾਂ ਨੇ। ਅਸੀਂ ਕਿਉਂ ਸੜਕਾਂ ਰੋਕੀਆਂ? ਅਸੀਂ ਤਾਂ ਰਾਮਲੀਲਾ ਗਰਾਊਂਡ ਮੈਦਾਨ ਦਿੱਲੀ ਜਾ ਰਹੇ ਸੀ ਜਾਂ ਜੰਤਰ ਮੰਤਰ ਜਾ ਰਹੇ ਸੀ, ਸਾਡਾ ਦਿੱਲੀ ਕੂਚ ਦਾ ਪਲਾਨ ਹੈ। ਰੋਕ ਕੇ ਜਦੋਂ ਮੰਤਰੀ ਜਾਂਦੇ ਨੇ, ਠੀਕ ਹੈ ਤੁਹਾਡੇ ਨਾਲ ਆ, ਫਰੇਬ ਕਰਦੇ ਸੀ, ਇਹਦਾ ਮਤਲਬ ਝੂਠ ਬੋਲਦੇ ਸੀ ਇਹ। ਜਦੋਂ ਡੱਲੇਵਾਲ ਜੀ ਨੂੰ ਮਿਲਣ ਗਿਆ, ਪੂਰਾ ਕੈਬਨਿਟ ਗਿਆ, ਉਹ ਫਰੇਬੀ ਝੂਠੀ ਲੋਭ ਲੋਭੀ ਉਦੋਂ ਗਿਆ ਸੀ ਇਹ, ਉਦੋਂ ਕਿਉਂ ਨਹੀਂ ਬੋਲੇ ਇਹ ਗੱਲ? ਅੱਜ ਇਹ ਜਦੋਂ ਗ੍ਰਿਫਤਾਰ ਕਰ ਲਿਆ, ਜਦੋਂ ਸਾਨੂੰ ਜਿਹੜਾ ਸਾਡਾ ਲੁੱਟ ਲਿਆ, ਕਸੁੱਟ ਲਿਆ, ਸਾਡਾ ਸਾਰਾ ਸਮਾਨ ਲੁੱਟ ਲਿਆ, ਸਾਡੀਆਂ ਟਰਾਲੀਆਂ ਲੁੱਟ ਲਈਆਂ, ਅੱਜ ਇਹ ਕਹਿੰਦੇ ਵੀ ਨਸ਼ਾ ਵੱਧ ਗਿਆ, ਅੱਜ ਇਹ ਕਹਿੰਦੇ ਬੇਰੁਜ਼ਗਾਰੀ ਵੱਧ ਗਈ, ਅੱਜ ਇਹ ਕਹਿੰਦੇ ਆ ਵੀ ਜਿਹੜਾ ਵਪਾਰੀ ਮਾਰੇ ਗਏ, ਵਪ- ਵਪਾਰੀਆਂ ਨੂੰ ਨੁਕਸਾਨ ਹੋਇਆ, ਵਪਾਰੀ ਸਾਡੇ ਭਰਾ ਨੇ। ਅਤੇ ਜਿਹੜਾ ਆਜ਼ਾਦੀ ਤੋਂ ਪਹਿਲਾਂ ਪਝੱਤਰ ਛਿਹੱਤਰ ਸਾਲਾਂ ਤੋਂ ਅਸੀਂ ਮਰੇ ਜਾ ਰਹੇ ਹਾਂ, ਅਸੀਂ ਰੋਜ਼ ਖੁਦਕੁਸ਼ੀਆਂ ਕਰਦੇ ਹਾਂ ਭਾਅ ਨਾ ਫਸਲਾਂ ਦੇ ਮਿਲਣ ਕਰਕੇ, ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਸਰਕਾਰਾਂ ਨੇ ਨਾ। ਵ- ਵਪਾਰੀ ਤੇ ਚਾਰ ਸੌ ਇੱਕ ਦਿਨਾਂ 'ਚ ਬਰਬਾਦ ਹੋ ਗਏ, ਅਸੀਂ ਤਾਂ ਪਝੱਤਰ ਸਾਲਾਂ ਤੋਂ ਬਰਬਾਦ ਹੋ ਰਹੇ ਹਾਂ। ਸਾਡੀ ਕੌਣ ਸੁਣੂਗਾ? ਸਾਡੀ ਤਾਂ ਸੁਣ ਲਓ, ਸਾਡੀ ਵੀ ਫਰਿਆਦ ਸੁਣ ਲਓ, ਸਾਨੂੰ ਵੀ ਰੇਟ ਦੇ ਦਿਓ, ਅਸੀਂ ਵੀ ਬਚਦੇ ਰਹਿ ਜਾਈਏ, ਜਿੰਦਾ ਰਹਿ ਜਾਈਏ, ਸਾਡੀ ਕਿਸਾਨੀ ਜਿੰਦਾ ਰਹਿ ਜਾਏ, ਸਾਡੇ ਬੱਚਿਆਂ ਦਾ ਭਵਿੱਖ ਜਿੰਦਾ ਰਹਿ ਜਾਏ, ਅਸੀਂ ਵੀ ਤਾਂ ਉਹੀ ਮੰਗਦੇ ਹਾਂ।
ਪਰ ਬਹੁਤ ਸਾਰੇ ਗੱਲ ਜਿੱਦਾਂ ਤੁਸੀਂ ਗੱਲ ਆਖੀ ਹੈ, ਕਹਿੰਦੇ ਕਿ ਵਪਾਰੀਆਂ ਦੀ ਗੱਲ, ਬਹੁਤ ਸਾਰੇ ਵਪਾਰੀ ਇੱਦਾਂ ਵੀ ਕਹਿੰਦੇ ਨੇ, ਕਹਿੰਦੇ ਕਿ ਜੇ ਅਸੀਂ ਪੈਸੇ ਜਿਨ੍ਹਾਂ ਨੇ ਲੈਣੇ ਹੋਏ ਕਿਸਾਨਾਂ ਨੇ, ਉਹ ਜੇ ਅਸੀਂ ਪੈਸੇ ਮੰਗਦੇ ਹਾਂ ਕਿ ਸਾਡੇ ਝੰਡੇ ਲੈ ਕੇ ਸਾਡੀਆਂ ਉੱਥੇ ਆ ਜਾਂਦੇ ਨੇ। ਫਿਰ ਇੱਦਾਂ ਹੁੰਦਾ ਨੇ ਕਿ ਪੈਸੇ ਲੈ ਕੇ ਕਹਿੰਦੇ ਝੰਡੇ ਲੈ ਕੇ ਆ ਜਾਂਦੇ ਕਿ ਜਿੱਥੇ ਦੇਖਦੇ ਨੇ ਕਿ ਮੋਰਚਾ ਲਾਉਣ ਦੀ ਗੱਲ ਕਰਦੇ ਨੇ।
ਬਹੁਤ ਸਾਰੇ ਵਪਾਰੀ ਕਿਸਾਨਾਂ ਦਾ ਅਤੇ ਵਪਾਰੀਆਂ ਦਾ ਨਹੁੰ ਮਾਸ ਦਾ ਰਿਸ਼ਤਾ ਅੱਜ ਵੀ ਨਿਭਿਆ ਹੋਇਆ। ਜਿਹੜੇ ਲੁਟੇਰੇ ਨੇ, ਜਿਨ੍ਹਾਂ ਨੇ ਇੱਕ 'ਚ ਤਿਜੋਰੀ ਤੇ ਚਾਦਰ ਦੇ ਨਾਲ ਆਪਣੇ ਕਰੋੜਾਂ ਅਰਬਾਂਪਤੀ ਬਣ ਗਏ ਨੇ ਤੇ ਕਿਸਾਨ ਉਸੇ ਹੀ ਜਗ੍ਹਾ ਮਰ ਰਿਹਾ, ਖੁਦਕੁਸ਼ੀਆਂ ਕਰ ਰਿਹਾ। ਉਹ ਅੱਜ ਕਿਸਾਨਾਂ ਨੂੰ ਗੱਲਾਂ ਕਰ ਸਕਦੇ ਨੇ। ਜਿਹੜੇ ਜੈਨੂਅਨ ਵਪਾਰੀ ਨੇ, ਜਿਹੜੇ ਸੱਚਾ ਸੁੱਚਾ ਕੰਮ ਕਰਦੇ ਨੇ, ਅੱਜ ਵੀ ਸਾਡੇ ਨਾਲ ਨੇ, ਅੱਜ ਵੀ ਸਾਡਾ ਦਰਦ ਸਮਝਦੇ ਨੇ, ਅੱਜ ਵੀ ਕਿਸਾਨਾਂ ਦੀ ਹਮਾਇਤ ਕਰਦੇ ਨੇ। ਬਹੁਤ ਸਾਰੀਆਂ ਵੀਡੀਓ ਤੁਸੀਂ ਖੁਸ਼ੀ ਵਾਲੀਆਂ ਦੇਖੀਆਂ ਤੇ ਬਹੁਤ ਗਮੀ ਵਾਲੀਆਂ ਵੀ ਦੇਖੀਆਂ ਹੋਣੀਆਂ। ਬਹੁਤ ਤੁਹਾਡੇ ਵਪਾਰੀ ਮੇਰੇ ਚੈਨਲਾਂ ਤੇ ਡਿਬੇਟ ਵੀ ਚੱਲੀ, ਉਹ ਕਹਿੰਦੇ ਵੀ ਠੀਕ ਹੈ, ਸਾਨੂੰ ਰਸਤਾ ਖੁੱਲ੍ਹਣਾ ਚਾਹੀਦਾ, ਬਹੁਤ ਘਾਟਾ ਚੱਲਿਆ, ਲੇਕਿਨ ਤਰੀਕਾ ਠੀਕ ਨਹੀਂ ਸੀ, ਇਹਨਾਂ ਨੂੰ ਕੁਛ ਦੇ ਕੇ ਉਠਾਉਣਾ ਚਾਹੀਦਾ ਸੀ, ਐਵੇਂ ਨਹੀਂ ਉਠਾਉਣਾ ਚਾਹੀਦਾ। ਉਹ ਵੀ ਹੈਗੇ ਸੀ।
ਪਰ ਲੋਕ ਲਖਵਿੰਦਰ ਜੀ ਇਹ ਵੀ ਗੱਲ ਕਰ ਰਹੇ ਨੇ, ਕਹਿੰਦੇ ਕਿ ਕਿਸਾਨ ਰਲੇ ਹੋਏ ਸੀ ਨਾਲ, ਇਹ ਧਰਨਾ ਇਸ ਕਰਕੇ ਚੱਕਿਆ ਗਿਆ, ਕਿਸਾਨਾਂ ਨੇ ਵੀ ਖੁਦ ਕਹਿੰਦੇ ਵਿੱਚ ਰਲੇ ਹੋਏ ਸੀ ਤੁਹਾਡੇ ਆਪ ਦੇ ਬੰਦੇ, ਕੁਝ ਇਹ ਵੀ ਗੱਲਾਂ ਉੱਠ ਰਹੀਆਂ ਨੇ।
ਚਿੜੀ ਵੀ ਆਲ੍ਹਣਾ ਬਣਾਉਂਦੀ ਹੈ ਨਾ, ਜਦੋਂ ਆਲ੍ਹਣਾ ਕੋਈ ਤੋੜ ਦੇਵੇ ਉਹ ਉੱਥੇ ਚੀਂ ਚੀਂ ਕਰਦੀ ਹੈ, ਰੋਂਦੀ ਹੈ। ਅਤੇ ਅਸੀਂ ਤਾਂ ਰੈਣ ਬਸੇਰੇ ਬਿਠਾਏ ਹੋਏ ਸੀ, ਸਾਡੇ ਤੇ ਘਰ ਸੀ, ਸੈਂਕੜੇ ਹਜ਼ਾਰਾਂ ਘਰ ਸੀ, ਉਹ ਆਪਣਾ ਘਰ ਵੀ ਆਪ ਉਜਾੜਦਾ। ਇਹ ਇਹੀ ਜਵਾਬ ਹੈ ਉਹਨਾਂ ਨੂੰ ਜਿਹੜੇ ਬੁੱਧੀਜੀਵੀ ਨੇ, ਜਿਹੜੇ ਸਰਕਾਰਾਂ ਦੇ ਪੱਖ 'ਚ ਭੁਗਤਣ ਵਾਲੇ ਨੇ, ਜਿਹੜੇ ਇਹਨਾਂ ਦੇ I T cell ਨੇ, ਇਹੀ ਜਵਾਬ ਹੈ ਵੀ ਜੇ ਰਲੇ ਹੋਏ ਸੀ ਤੇ ਫਿਰ ਸਰਕਾਰ ਨੂੰ ਅਸੀਂ ਜਿਹੜਾ ਹੈਗਾ ਕਿਉਂ ਲਿੱਲੀਆਂ ਲੈਂਦੀ ਸਰਕਾਰ ਵੀ ਤੁਹਾਡੇ ਨਾਲ ਸੀ, ਨਾਲ ਹੈ, ਨਾਲ ਰਵਾਂਗੇ। ਐਵੇਂ ਕਦੇ ਨਹੀਂ ਹੋ ਸਕਦਾ। ਆਪਣਾ ਘਰ ਕਦੇ ਆਪ ਨਹੀਂ ਉਜਾੜਦਾ ਕੋਈ। ਇੰਨੇ ਦਿਨ ਜਿਨ੍ਹਾਂ ਨੇ ਸੰਢਾਂ, ਗਰਮੀ, ਸਰਦੀ, ਤੂਫਾਨ ਕਿੰਨਾ ਕੁਛ ਝੇਲਿਆ ਉਹਨਾਂ ਸੜਕਾਂ 'ਤੇ ਚਾਰ ਸੌ ਇੱਕ ਦਿਨਾਂ 'ਚ, ਉਹ ਕਦੇ ਵੀ ਕਿਸੇ ਨਾਲ ਰਲ ਨਹੀਂ ਸਕਦਾ। ਉਹ ਤਾਂ ਆਪਣੀਆਂ ਮੰਗਾਂ ਨਾਲ ਰਲੇ ਹੋਏ ਲੋਕ ਨੇ, ਮੰਗਾਂ ਵਾਸਤੇ ਸੰਘਰਸ਼ ਕਰ ਰਹੇ ਨੇ। ਸਾਡੇ ਕਿਸੇ ਨੂੰ ਝੁਕਾਉਣ ਦੀ, ਕਿਸੇ ਨੂੰ ਜਿਤਾਉਣ ਦੀ, ਕਿਸੇ ਨੂੰ ਹਰਾਉਣ ਦੀ, ਕਿਸੇ ਨੂੰ ਨੀਵਾਂ ਦਿਖਾਉਣ ਦੀ ਗੱਲ ਨਹੀਂ। ਸਾਡੀਆਂ ਮੰਗਾਂ ਸਾਡਾ ਮੁੱਖ ਜਿਹੜਾ ਉਦੇਸ਼ ਹੈ, ਸਾਡੀਆਂ ਮੰਗਾਂ ਸੀ।
ਲਖਵਿੰਦਰ ਸਿੰਘ, ਦੋ ਮਿੰਟ ਹੋਰ ਲਵਾਂਗੇ ਸਰ। ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਤੁਸੀਂ ਟਰੈਲੀਆਂ ਦੀ ਗੱਲ ਕੀਤੀ, ਹੋਰ ਸਮਾਨ ਦੀ ਗੱਲ ਕੀਤੀ, ਉਹਨਾਂ ਦੇ ਵੱਲੋਂ ਨੰਬਰ ਜਾਰੀ ਕੀਤੇ ਜਾ ਰਹੇ ਨੇ, ਲੋਕਾਂ ਵੱਲੋਂ ਨੰਬਰ ਜਾਰੀ ਕੀਤੇ ਜਾ ਰਹੇ ਨੇ ਕਿ ਇਹ ਟਰੈਲੀਆਂ ਨੇ ਜਿਨ੍ਹਾਂ ਦਾ ਸਮਾਨ ਹੈ ਤੁਸੀਂ ਲੈ ਜਾ ਸਕਦੇ ਹੋ। ਤੁਸੀਂ ਕਹਿ ਰਹੇ ਹੋ ਕਿ ਚੋਰੀ ਕੀਤਾ, ਇੱਦਾਂ ਦੀ ਵੀਡੀਓ ਤੁਹਾਡੇ ਵੱਲੋਂ ਵੀ ਅਤੇ ਉਹਨਾਂ ਦੇ ਵੱਲੋਂ ਹੈਲਪਲਾਈਨ ਨੰਬਰ ਵੀ ਪਾਏ ਜਾ ਰਹੇ ਨੇ। ਉਹਨਾਂ ਦੇ ਐਮ ਐਲ ਏ ਵੱਲੋਂ ਵੀ ਕਿਹਾ ਗਿਆ ਸੀ ਕਿ ਅਸੀਂ ਤਾਂ ਕੁਛ ਚੋਰੀ ਕੀਤਾ ਨਹੀਂ ਹੈਗਾ, ਆਪਾਂ ਬਾਅਦ ਦੇ ਹਾਂ। ਆਪਾਂ ਐਮ ਐਲ ਏ ਘਨੌਰ ਦੀ ਗੱਲ ਕਰ ਰਹੀਏ ਜੇ ਗੁਰਲਾਲ ਦੀ।
ਇਸ ਤੋਂ ਵੱਡਾ ਕਿਹੜਾ ਸਬੂਤ ਹੋਊਗਾ? ਜਦੋਂ ਲੈਣ ਗਏ ਤੇ ਇੱਟਾਂ ਮਾਰਦੇ ਨੇ ਅੱਗੋਂ, ਟਰਾਲੀਆਂ ਦੇ ਵੀਡੀਓ ਬਣ ਗਈਆਂ, ਕੈਮਰਿਆਂ 'ਚ ਚੱਲ ਗਈਆਂ, ਹੋਰ ਕੀ ਸਬੂਤ ਦੇਵਾਂਗੇ? ਟਰਾਲੀਆਂ ਘਰੋਂ ਲੱਭ ਰਹੀਆਂ, ਟਰਾਲੀਆਂ ਬਰਾਮਦ ਕਰਕੇ ਲੈ ਰਹੇ ਹਾਂ, ਉਸ ਤੋਂ ਵੱਡਾ ਕੀ ਸਬੂਤ ਦੇਵਾਂਗੇ ਯਾਰ? ਉਹ ਸਾਨੂੰ ਲੁੱਟ ਕੇ ਵੀ ਕਹਿੰਦੇ ਅਸੀਂ ਲੁੱਟਿਆ ਨਹੀਂ, ਜਾਰੀ ਕਰ ਰਹੇ ਨੰਬਰ। ਇੰਨੀਆਂ ਹਜ਼ਾਰਾਂ ਟਰਾਲੀਆਂ ਸੀ, ਉਹ ਸੱਤ ਦਸ ਬਾਰਾਂ ਟਰਾਲੀਆਂ ਦਾ ਕਿਉਂ ਉਹਨਾਂ ਨੂੰ ਚਿੰਤਾ ਆ ਗਈ, ਦੂਜੀਆਂ ਟਰਾਲੀਆਂ ਦੀ ਕਿਉਂ ਨਹੀਂ ਚਿੰਤਾ ਆਈ? ਤੁਸੀਂ ਇਹ ਕਹਿ ਰਹੇ ਨੇ ਵੀ ਉਹਨਾਂ ਨੇ ਕਿਹਾ ਵੀ ਅਸੀਂ ਸਮਾਨ ਸੰਭਾਲਿਆ, ਉਹ ਕੌਣ ਹੁੰਦੇ ਆ? ਉਹਨਾਂ ਨੂੰ ਕੀ ਕਿਹਨੇ ਦਿੱਤਾ ਸੀ ਆਰਡਰ? ਸਰਕਾਰ ਨੇ ਕਿਹਾ ਸੀ ਸਮਾਨ ਰੱਖ ਲਓ? ਜੇ ਕਿਹਾ ਸੀ ਸਾਰਾ ਚੁੱਕ ਲੈਂਦੇ, ਫਿਰ ਸਾਰਾ ਅਸੀਂ ਲੈ ਲੈਂਦੇ ਨਾ, ਸੰਭਾਲਦੇ ਆ ਕੇ ਜ਼ਿੰਮੇਵਾਰੀ ਵੀ ਮੇਰਾ ਵੀ ਮੈਂ ਸੰਭਾਲਦਾ, ਐਮ ਐਲ ਏ ਮੈਂ ਇੱਥੋਂ ਦਾ ਮੌਕੇ ਦਾ, ਇਹ ਸਮਾਨ ਮੇਰੀ ਦੇਖ ਰੇਖ 'ਚ ਹੈ, ਮੈਂ ਰੱਖੂੰਗਾ, ਮੈਂ ਕਿਸਾਨਾਂ ਨੂੰ ਆਪਣੇ ਨੂੰ ਦਊਂਗਾ। ਕੀ ਇਹ ਇਹ ਤਰੀਕਾ ਹੁੰਦਾ ਵੀ ਦਸ ਬਾਰਾਂ ਟਰਾਲੀਆਂ ਲੈ ਗਏ, ਚੰਗੀਆਂ ਚੰਗੀਆਂ ਟਰਾਲੀਆਂ ਪਾ ਕੇ ਲੈ ਗਏ ਤੇ ਠੀਕ ਹੈ। ਇਹ ਤੇ ਧੰਨਵਾਦ ਉਹਨਾਂ ਲੋਕ ਦਾ, ਲੋਕਲ ਪਿੰਡਾਂ ਦੇ ਲੋਕਾਂ ਦਾ ਜਿਹੜੇ ਸਾਨੂੰ ਲੰਗਰ ਖਵਾਉਂਦੇ ਰਹੇ। ਉਹਨਾਂ ਨੂੰ ਦਰਦ ਸੀ ਸਾਡਾ ਨਾ ਵੀ ਇਹਨਾਂ ਕਿਸਾਨਾਂ ਦਾ ਦਸਾਂ ਨੌਂ ਦੀ ਕਮਾਈ, ਇੱਕ ਟਰਾਲੀ ਬਣਾਉਣ ਲੱਗਿਆਂ ਕਿਸਾਨ ਕਿੰਨੇ ਆਪਣੇ ਅਰਮਾਨ ਮਾਰ ਕੇ ਪੈਸੇ ਇਕੱਠੇ ਕਰਕੇ ਉਹ ਟਰਾਲੀ ਬਣਾਉਂਦਾ, ਦੋ ਢਾਈ ਲੱਖ ਲੱਗਦੇ, ਤਿੰਨ ਲੱਖ ਲੱਗਦੇ ਆ, ਉਹ ਟਰਾਲੀ ਚੋਰੀ ਕਰੀ ਜਾਂਦੇ ਆ। ਜਿਨ੍ਹਾਂ 'ਤੇ ਜਿਨ੍ਹਾਂ 'ਤੇ ਲੰਗਰ ਛਕਾਉਂਦੇ ਸੀ, ਰਾਹਗੀਰਾਂ ਨੂੰ ਵੀ ਲੰਗਰ ਛਕਾਉਂਦੇ ਸੀ, ਉਹੀ ਸਿਲੰਡਰ ਉਹੀ ਬਰਤਨ ਨੇ ਜਦੋਂ ਕਰੋਨਾ ਦੇ ਟਾਈਮ 'ਚ ਵੀ ਇਹਨਾਂ 'ਤੇ ਬਣਾ ਕੇ ਪਿੰਡਾਂ ਦੇ ਵਿੱਚੋਂ ਜਾਂਦਾ ਸੀ ਸਮਾਨ। ਇਹਨਾਂ ਤੋਂ ਹੀ ਜਿਹੜੇ ਕਿਸਾਨ ਯੂਨੀਅਨ ਬਣਾ ਬਣਾ ਕੇ ਜਦੋਂ ਸਾਡੇ ਮਜ਼ਦੂਰ ਭਾਈਚਾਰਾ ਜਿਹੜੇ ਫੈਕਟਰੀਆਂ 'ਚ ਫਸੇ ਸੀ ਕਰੋਨਾ ਟਾਈਮ 'ਚ, ਉਹਨੂੰ ਲੰਗਰ ਲੈ ਕੇ ਜਾਂਦੇ, ਉਹੀ ਬਰਤਨ ਨੇ ਜਿਹੜੇ ਇਹਨਾਂ ਨੇ ਚੋਰੀ ਕੀਤੇ ਆ, ਜਿਹੜੇ ਪੁਲਿਸ ਨੇ ਕਰਵਾਏ ਆ। ਉਸੇ ਹੀ ਉਹੀ ਚੋਰ ਉਹ ਪੁਲਿਸ ਨਾਲ ਜਾ ਕੇ, ਜਿੱਥੇ ਤੁਹਾਡਾ ਕੈਮਰਾ ਵੀ ਨਹੀਂ ਜਾ ਸਕਦਾ ਉੱਥੇ ਚੋਰ ਨਾਲ ਜਾ ਰਹੇ। ਕਿਉਂ ਬਈ? ਉਹ ਫਿਰ ਦੁਬਾਰਾ ਨੰਬਰ ਵੀ ਜਾਰੀ ਕਰਦੇ ਆ, ਆਹ ਦੇਖੋ ਜੀ ਹੈਲਪਲਾਈਨ ਨੰਬਰ ਆ, ਜਿੰਨਾ ਚੋਰੀ ਕਰਾਇਆ ਉਹ ਵੀ ਨੰਬਰ ਜਾਰੀ ਕਰਦੇ, ਤੁਹਾਡਾ ਚੋਰੀ ਦਾ ਸਮਾਨ ਦੇ ਦਾਂਗੇ। ਆਹ ਸਾਡੇ ਨਾਲ ਹੋਇਆ।
ਅੱਛਾ, ਹੁਣ ਕਿੰਨੇ ਕੁ ਕਿਸਾਨ ਅੰਦਰ ਨੇ ਤੇ ਕਿੰਨੇ ਬਾਹਰ ਆ ਚੁੱਕੇ ਤੇ ਡੱਲੇਵਾਲ ਸਾਹਿਬ ਦਾ ਕੀ ਹਾਲ ਹੈ ਹੁਣ?
ਦੇਖੋ, ਕੱਲ੍ਹ ਰਾਤ ਨੂੰ ਸੱਦੇ ਇੱਕ ਸੌ ਗਿਆਰਾਂ ਬੀਬੀਆਂ ਛੱਡੀਆਂ ਪਟਿਆਲਾ ਜੇਲ੍ਹ ਤੋਂ, ਡੇਢ ਸੌ ਦੇ ਕਰੀਬ ਕਿਸਾਨ ਨਾਭਾ ਤੋਂ, ਐਵੇਂ ਸੈਂਕੜੇ ਕਿਸਾਨ ਕੱਲ੍ਹ ਰਿਹਾ ਕੀਤੇ ਆ। ਅਜੇ ਵੀ ਜਿਹੜੇ ਦੋਨੋਂ ਫੋਰਮਾਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਤੇ ਕਿਸਾਨ ਮਜ਼ਦੂਰ ਮੋਰਚਾ, ਦੋਨੋਂ ਫੋਰਮਾਂ ਦੇ ਮੁੱਖ ਆਗੂ, ਸੂਬਾ ਪੱਧਰੀ ਆਗੂ ਤੇ ਜਿਹੜੇ ਜਥੇਬੰਦੀਆਂ ਦੇ ਸੂਬਾ ਪੱਧਰੀ ਤੇ ਜ਼ਿਲ੍ਹਾ ਪ੍ਰਧਾਨ ਮੁਖੀ ਆਗੂ, ਜ਼ਿਆਦਾਤਰ ਅਜੇ ਵੀ ਸੈਂਕੜੇ ਕਿਸਾਨ ਅੰਦਰ ਨੇ। ਤੇ ਡੱਲੇਵਾਲ ਜੀ ਹਾਲਾਤ ਨਾਜ਼ੁਕ ਬਣੀ ਹੋਈ ਹੈ, ਪਾਣੀ ਉਹਨਾਂ ਨੇ ਛੱਡਿਆ ਹੋਇਆ ਸੀ। ਥੋੜ੍ਹੀ ਦੇਰ ਪਹਿਲਾਂ ਆਪਾਂ ਦੇਖਿਆ ਵੀ ਉਹਨਾਂ ਦੀ ਖਬਰ ਵੀ ਆਈ ਹੈ, ਮੀਡੀਆ 'ਚ ਵੀ ਚੱਲੀ ਹੈ ਵੀ ਉਹਨਾਂ ਦੇ ਕਿਸੇ ਟਾਈਮ ਵੀ ਹਾਂ ਅਣਹੋਣੀ ਹੋ ਸਕਦੀ ਹੈ, ਸਾਇਲੈਂਟ ਅਟੈਕ ਆ ਸਕਦਾ ਹੈ, ਉਹ ਆਪਾਂ ਸਾਰੇ ਦੇਖ ਰਹੇ ਹਾਂ।
ਲਾਸਟ ਸਵਾਲ ਲਵਾਂਗੇ ਜੀ, ਕਿਸ ਤਰ੍ਹਾਂ ਦਾ ਰਹੇਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਕਿਸ ਤਰ੍ਹਾਂ ਦੀ ਜਥੇਬੰਦੀਆਂ ਨੇ ਹੁਣ ਪਲਾਨ ਬਣਾਇਆ, ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਰਹੇਗੀ ਵੈਸੇ?
जुल्मी जब जब जुल्म करेगा सत्ता के गलियारों से, चप्पा चप्पा गूंज उठेगा इनकलाब के नारों से। ਜ਼ੁਲਮ ਦੀ ਇੰਤਹਾ ਹੋ ਗਈ, ਜ਼ੁਲਮ ਬੇਹੱਦਾਂ ਦਾ ਜ਼ੁਲਮ ਸਾਡੇ ਤੇ ਹੋਇਆ। ਇਸ ਜ਼ੁਲਮ ਦੇ ਟਾਕਰੇ ਲਈ ਹੁਣ ਇਕੱਲਾ ਪਹਿਲਾਂ shambu ਤੇ ਖਨੌਰੀ ਉਖੇੜਿਆ ਗਿਆ, ਰਤਨਪੁਰਾ ਸੀ, ਤਿੰਨ ਜਗ੍ਹਾ 'ਤੇ ਸੀ, ਹੁਣ ਪੂਰੇ ਦੇਸ਼ 'ਚ ਅੰਦੋਲਨ ਹੈ। ਡੱਲੇਵਾਲ ਪਿੰਡ ਦੇ ਵਿੱਚ ਮੋਰਚਾ ਲੱਗ ਚੁੱਕਿਆ, ਹੋਰ ਪਤਾ ਨਹੀਂ ਕਿੰਨੇ ਮੋਰਚੇ ਲੱਗ ਜਾਣੇ ਆ। ਆਉਣ ਵਾਲੇ ਸਮੇਂ 'ਚ ਜਦੋਂ ਵੀ ਸਾਰੇ ਲੀਡਰ ਬਾਹਰ ਆਉਂਦੇ ਆ, ਦੋਨੋਂ ਫੋਰਮਾਂ ਅੱਗੇ ਦੀ ਵਿਉਂਤਬੰਦੀ ਬਣਾ ਕੇ ਜਲਦੀ ਇਸ ਅੰਦੋਲਨ ਨੂੰ ਬਹੁਤ ਸਿਖਰਾਂ 'ਤੇ ਲਿਜਾ ਕੇ ਮੰਗਾਂ ਮੰਨਣ ਤੱਕ ਅੰਦੋਲਨ ਜਾਰੀ ਰਹੂਗਾ। ਇਹ ਅੰਦੋਲਨ ਖਤਮ ਨਹੀਂ ਹੋਇਆ। ਦੋ ਸੜਕਾਂ ਖਾਲੀ ਕਰਾਈਆਂ ਨੇ ਜਿਹੜੀਆਂ ਸਰਕਾਰ ਨੇ ਬੰਦ ਕੀਤੀਆਂ ਸੀ, ਅਸੀਂ ਨਹੀਂ ਕੀਤੀਆਂ ਸੀ। ਮੋਰਚਾ ਖਦੇੜਿਆ ਗਿਆ, ਅੰਦੋਲਨ ਨਹੀਂ ਖਤਮ ਹੋਇਆ। ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਤੱਕ, ਸਾਰੀਆਂ ਬਾਰਾਂ ਹੱਕੀ ਮੰਗਾਂ ਤੱਕ, ਤੇਰ੍ਹਵੀਂ ਮੰਗ ਸਾਡੇ ਇਨਸਾਫ ਤੱਕ ਇਹ ਮੋਰਚਾ ਜਾਰੀ ਰਹੂ।
ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਲਖਵਿੰਦਰ ਸਿੰਘ ਔਲਖ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ ਕਿਸਾਨੀ ਅੰਦੋਲਨ ਦੀਆਂ, ਜਿਸ ਤਰੀਕੇ ਦੇ ਨਾਲ ਹੁਣ ਜੋ khanauri border ਤੇ ਹੋਇਆ, shambu border ਤੇ ਹੋਇਆ, ਉਹ ਸਾਰੇ ਹੀ ਜਾਣਦੇ ਨੇ। ਸੋ ਉਸੇ ਸਿਲਸਿਲੇ ਤੇ ਹੀ ਆਪਾਂ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪ ਦੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ sattrang kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।